ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਸੰਦੀਪ ਨੰਗਲ ਅੰਬੀਆਂ ਦੀ ਅਗਵਾਈ ਵਾਲੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀ ਮੀਟਿੰਗ ਰੁੜਕਾ ਕਲਾਂ ਵਿਖੇ ਹੋਈ ਹੈ। ਇੱਥੇ ਆਉਣ ਵਾਲੇ ਸੀਜ਼ਨ ਨੂੰ ਲੈ ਕੇ ਸਾਰੇ ਮੈਂਬਰਾਂ ਨੇ ਵਿਚਾਰਾਂ ਕੀਤੀਆਂ, ਜਿਹਦੇ ਵਿੱਚ ਇਹ ਫੈਸਲੇ ਹੋਏ ਕਿ ਜਿਹੜੇ ਆਪਣਾ ਸੀਜ਼ਨ ਹੈ ਦੋ ਹਜ਼ਾਰ ਪੱਚੀ ਵਾਲਾ, ਇਹ ਜਨਵਰੀ ਮਹੀਨੇ ਤੋਂ ਸ਼ੁਰੂ ਕਰਾਂਗੇ ਤੇ ਚੌਦਾਂ ਮਾਰਚ ਨੂੰ ਸੰਦੀਪ ਭਲਵਾਨ ਦੀ ਬਰਸੀ ਵਾਲੇ ਦਿਨ ਇਨਾਮ ਵੰਡ ਸਮਾਰੋਹ ਕਰਕੇ ਅਸੀਂ ਸਮਾਪਤੀ ਕਰਾਂਗੇ। ਤੇ ਪਹਿਲਾਂ ਹੀ ਤਰ੍ਹਾਂ ਜਿੱਦਾਂ ਅੱਗੇ ਅਸੀਂ ਕਰਦੇ ਹਾਂ ਅੰਡਰ ਟਵੰਟੀ ਵਨ ਦੀਆਂ ਟੀਮਾਂ ਦਾ, ਨਾਲ ਲੜਕੀਆਂ ਦਾ ਟੀਮਾਂ ਦਾ, ਇਸ ਵਾਰ ਅਸੀਂ ਇੱਕ ਕੀਤਾ ਸੀ ਅੰਡਰ ਫੋਰਟੀਨ ਔਰ ਅੰਡਰ ਸੈਵਨਟੀਨ, ਉਹਨਾਂ ਦੇ ਮੈਚ ਅਸੀਂ ਜਿਹੜੇ ਉਹ ਸ਼ੁਰੂਆਤ ਦੇ ਵਿੱਚ ਕਰਾਵਾਂਗੇ। ਯਾਨੀ ਅੰਡਰ ਫੋਰਟੀਨ ਤੇ ਅੰਡਰ ਸੈਵਨਟੀਨ ਤੋਂ ਅਸੀਂ ਸ਼ੁਰੂਆਤ ਕਰਾਂਗੇ ਮੇਜਰ ਲੀਗ ਦੇ ਸੀਜ਼ਨ ਦੀ। ਤੇ ਬਾਕੀ ਜਿਹੜੇ ਟੂਰਨਾਮੈਂਟ ਆ ਉਹ ਸਾਡੇ ਕੋਲੇ ਆਲਰੇਡੀ ਬੁੱਕ ਆ। ਤੇ ਹੋਰ ਵੀ ਕਿਸੇ ਭਰਾ ਨੇ ਕੋਈ ਜੇ ਹੋਇਆ, ਜਿਹੜੀ ਸਾਡੇ ਕੋਲੇ ਅਵੇਲੇਬਲ ਹੋਈ ਡੇਟ ਅਸੀਂ ਉਹ ਦੇ ਸਕਦੇ ਹਾਂ। ਜਿੱਦਾਂ ਕਿਸੇ ਭਰਾ ਦੀ ਜਿਹੜੀ ਕੋਈ ਡਿਮਾਂਡ ਹੈ ਉਸ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਜਿਹੜੇ ਮੇਜਰ ਲੀਗ ਨਾਲ ਪਹਿਲਾਂ ਤੋਂ ਜੁੜੇ ਹੋਏ ਬੰਦੇ ਆ ਉਹਨਾਂ ਨੇ ਬਹੁਤ ਪਹਿਲਾਂ ਤੋਂ, ਤਕਰੀਬਨ ਛੇ ਮਹੀਨੇ ਪਹਿਲਾਂ ਤੋਂ ਆਪਣੀਆਂ ਬੁਕਿੰਗ ਕਰਵਾਈਆਂ ਹੋਈਆਂ ਨੇ। ਉਹ ਸਾਡੇ ਲਈ ਬਹੁਤ ਔਖਾ ਹੈ ਵੀ ਅਸੀਂ ਉਹਨਾਂ ਦੀ ਵੇਟ ਕਰਦੇ ਹਾਂ, ਉਹ ਅਸੀਂ ਕਰ ਵੀ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਫੈਡਰੇਸ਼ਨ ਦੇ ਚੇਅਰਮੈਨ ਸਰਦਾਰ ਹਾਕਮ ਸਿੰਘ ਨੇ ਵਿਸਤਾਰਪੂਰਵਕ ਫੈਡਰੇਸ਼ਨ ਦੇ ਆਉਣ ਵਾਲੇ ਆਗਾਮੀ ਸੀਜ਼ਨ ਬਾਰੇ ਦੱਸਿਆ, ਉੱਦਾਂ ਹੀ ਨਵੀਆਂ ਟੀਮਾਂ ਵੀ ਇਸ ਸਾਲ ਬਹੁਤ ਵਧੀਆ ਪਲੇਅਰ ਲੈ ਕੇ ਫੈਡਰੇਸ਼ਨ ਦੇ ਵਿੱਚ ਹਿੱਸਾ ਲੈ ਲੈਣ ਜਾ ਰਹੀਆਂ। ਉਸ ਦੇ ਨਾਲ ਨਾਲ ਅਸੀਂ ਦੁਨੀਆ 'ਚ ਬੈਠੇ ਕਬੱਡੀ ਪਸੰਦ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਮੇਜਰ ਲੀਗ ਇੱਕ ਵੱਡਾ ਪਰਿਵਾਰ ਹੈ, ਤੁਹਾਡਾ ਆਪਣਾ ਪਰਿਵਾਰ ਹੈ। ਵੱਧ ਚੜ੍ਹ ਕੇ ਇਹਦਾ ਸਾਥ ਦਿਓ, ਇਹਦਾ ਹਿੱਸਾ ਬਣੋ। ਕਬੱਡੀ ਦੀ ਬਿਹਤਰੀ ਵਾਸਤੇ ਤੁਹਾਡੇ ਕੋਲ ਕੋਈ ਵੀ ਸੁਝਾਅ ਹੋਣ, ਅਸੀਂ welcome ਕਰਦੇ ਹਾਂ। ਜਿਵੇਂ ਕਹਿੰਦੇ ਹਾਂ, ਜਿਵੇਂ ਕਿ ਪਹਿਲਾਂ ਵੀ ਸਾਡੇ ਸਾਥੀ ਨੇ ਦੱਸਿਆ ਕਿ ਬਹੁਤ ਸਾਰੀਆਂ ਇਨਕੁਆਰੀਆਂ ਕੱਪ ਵਾਸਤੇ ਆਉਂਦੀਆਂ, ਪਰ ਸਾਡੀ ਮਜਬੂਰੀ ਹੈ ਕਿ ਮੇਜਰ ਲੀਗ ਦੇ ਪਲੇਅਰ ਜਿਹੜੇ ਆ ਵਰਲਡ ਵਾਈਜ਼ ਖੇਡਦੇ, ਇਸ ਕਰਕੇ ਜਿਹੜਾ ਸੀਜ਼ਨ ਆ ਉਹ ਅਸੀਂ ਜਨਵਰੀ 'ਚ ਸਟਾਰਟ ਕਰਕੇ ਤੇ ਮਾਰਚ ਦੇ ਵਿੱਚ ਸਮਾਪਤੀ ਕਰ ਦਿੰਦੇ ਆ। ਸੋ ਇਹਦੇ ਵਿੱਚ ਵਿੱਚ ਜਿਹੜੀਆਂ ਤਰੀਕਾਂ ਉਹ ਦੋ ਕੱਪ ਖੇਡ ਕੇ ਇੱਕ ਰੈਸਟ, ਦੋ ਕੱਪ ਖੇਡ ਕੇ ਇੱਕ ਰੈਸਟ ਸਾਡੀ ਜਿਹੜੀ ਆ ਪਹਿਲ ਹੁੰਦੀ ਹੈ। ਤੇ ਕੋਈ ਵੀ ਵੀਰ ਇਹਦਾ ਗੁੱਸਾ ਨਾ ਕਰੇ ਜੇ ਕਿਸੇ ਦੀ ਤਰੀਕ ਅਸੀਂ ਉਹਨੂੰ ਨਹੀਂ ਦੇ ਸਕਦੇ। ਸੋ ਆਓ ਰਲ ਮਿਲ ਕੇ ਕਬੱਡੀ ਦੀ ਬਿਹਤਰੀ ਵਾਸਤੇ ਆਗਾਮੀ ਸੀਜ਼ਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਸਾਥ ਦਈਏ, ਪਰ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਇਹ ਸੀਜ਼ਨ ਕਬੱਡੀ ਦੀ ਬਿਹਤਰੀ ਵਾਸਤੇ, ਜਿਵੇਂ ਕੁੜੀਆਂ ਦੀ ਕਬੱਡੀ ਹੈ, ਅੰਡਰ ਇਕੱਈ ਹੈ ਜਾਂ ਸੀਨੀਅਰ ਹੈ, ਸਾਰੇ ਆਪਾਂ ਵੱਧ ਚੜ੍ਹ ਕੇ ਕਬੱਡੀ ਦੇ ਵਰਲਡ ਵਾਈਜ਼ ਹਿੱਸਾ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਅੱਗੇ ਮੇਰੇ ਭਰਾਵਾਂ ਨੇ ਸਾਰਿਆਂ ਨੇ ਵਿਚਾਰ ਦਿੱਤੇ ਆ। ਅਸੀਂ ਸਾਰੇ ਜਾਣੇ ਇਕੱਠੇ ਹੋਏ ਆ। ਮੇਜਰ ਲੀਗ ਕਬੱਡੀ ਫੈਡਰੇਸ਼ਨ ਭਲਵਾਨ ਸੰਦੀਪ ਦੀ ਜਿਹੜੀ ਚਲਾਈ ਹੋਈ ਅਸੀਂ ਇਸ ਸਾਲ ਬਹੁਤ ਵੱਡੇ ਬਜਟ ਵਾਲੀਆਂ ਟੀਮਾਂ ਬਣ ਰਹੀਆਂ ਅਤੇ ਬਹੁਤ ਵਧੀਆ ਸੀਜ਼ਨ ਹੋਊਗਾ। ਜੇ ਜਨਵਰੀ ਸਟਾਰਟ ਹੋਊਗਾ ਅਤੇ ਭਲਵਾਨ ਸੰਦੀਪ ਦੀ ਬਰਸੀ 'ਚ ਜਿੱਦਣ ਹੁੰਦੀ ਆ ਉੱਦਣ ਸਮਾਪਤੀ ਹੋਏਗੀ। ਅਤੇ ਮੈਂ ਬਾਹਰਲੇ ਜਿੰਨੇ ਐਨ ਆਰ ਆਈ ਆ, ਜਿੰਨੇ ਪ੍ਰਮੋਟਰ ਆ, ਸਪੋਰਟਰ ਆ, ਖੇਡ ਕਬੱਡੀ ਨੂੰ ਪਿਆਰ ਕਰਦੇ ਆ, ਲ ਇਹਨਾਂ ਕਬੱਡੀ ਨੂੰ ਸਾਰੀ ਉਹਨਾਂ ਦੀ ਦੇਣ ਆ, ਕਿਉਂਕਿ ਸਾਈਕਲਾਂ ਤੋਂ ਜਹਾਜ਼ਾਂ ਤੱਕ ਪਹੁੰਚਾਉਣ ਵਾਲੇ ਉਹੀ ਆ। ਅਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਾਰੇ ਸਾਡਾ ਰਲ ਮਿਲ ਕੇ ਸਾਥ ਦਿਓ, ਆਪਸੀ ਮਤਭੇਦ ਭੁਲਾਓ। ਅਸੀਂ ਉਹ ਭਲਵਾਨ ਦੀਆਂ, ਸੰਦੀਪ ਦੀਆਂ ਪੈੜਾਂ 'ਤੇ ਚੱਲਣਾ ਆ, ਜੋ ਉਹ ਕਬੱਡੀ ਲਈ ਕਰ ਗਿਆ ਆ, ਆਪਣਾ ਆਪ ਵਾਰ ਗਿਆ ਸਾਰਾ ਕੁਛ, ਅਤੇ ਅਸੀਂ ਉਹਨਾਂ ਨੂੰ ਸਮਰਪਿਤ ਆ ਉਸ ਵੀਰ ਨੂੰ। ਅਤੇ ਮੈਂ ਸਾਰੀਆਂ ਫੈਡਰੇਸ਼ਨਾਂ ਦੇ ਜਿੰਨੇ ਵੀ ਐਨ ਆਰ ਆਈ ਭਰਾ ਆ, ਫਿਰ ਮੈਂ ਦੁਬਾਰਾ ਉਹਨਾਂ ਦੇ ਕਰਕੇ ਕਬੱਡੀ ਆ, ਅਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਆਪਸੀ ਮਤਭੇਦ ਭੁਲਾਓ ਅਤੇ ਸਾਡਾ ਸਾਥ ਦਿਓ ਅਤੇ ਅਸੀਂ ਇਸ ਫੈਡਰੇਸ਼ਨ ਨੂੰ ਹੋਰ ਵਧੀਆ ਤਰੀਕੇ ਨਾਲ ਚਲਾ ਸਕੀਏ ਅਤੇ ਹੋਰ ਵੱਡੀਆਂ ਟੀਮਾਂ ਬਣਾ ਸਕੀਏ, ਕਿਉਂਕਿ ਤੁਹਾਡੇ ਹੀ ਦਿੱਤੇ ਸਹਿਯੋਗ ਨਾਲ ਇਹ ਟੀਮਾਂ ਬਣਨੀਆਂ ਆ ਅਤੇ ਵੱਡੀਆਂ ਟੀਮਾਂ ਬਣਨੀਆਂ ਆ। ਸੋ ਪਲੇਅਰ ਵੀ ਸਾਡਾ ਸਾਥ ਦਿਓ ਅਤੇ ਅਸੀਂ ਬੜੇ ਸੁਚੱਜੇ ਢੰਗ ਨਾਲ, ਬੜੇ ਵਧੀਆ ਤਰੀਕੇ ਨਾਲ ਇਹ ਮੈਚ ਕਰਾਵਾਂਗੇ। ਅਤੇ ਜਿਸ ਤਰ੍ਹਾਂ ਪਿਛਲੇ ਸਾਲ ਇਹ ਫੈਡਰੇਸ਼ਨ ਹਰ ਸਾਲ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੀ ਆ ਅਤੇ ਨਵਾਂ ਕਰਦੀ ਆ, ਉਹ ਆਪਾਂ ਕਰਾਂਗੇ। ਅਤੇ ਸਾਰੇ ਜਿੰਨੇ ਵੀ ਸਟਾਰ ਪਲੇਅਰ ਆ, ਉਹ ਪਹਿਲੇ ਮੈਚ ਤੋਂ ਹੀ ਖੇਡਣੇ ਸਟਾਰਟ ਹੋ ਜਾਣਗੇ। ਅਤੇ ਮੈਂ ਸਾਰਿਆਂ ਨੂੰ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਕਿ ਫਿਰ ਮੈਂ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕਿਸੇ ਦਾ ਕੋਈ ਮਤਭੇਦ ਹੈਗਾ, ਉਹਨੂੰ ਅਸੀਂ ਭੁਲਾਈਏ। ਅਸੀਂ ਉਹ ਭਲਵਾਨ ਨੂੰ ਜੋ ਆਪਣੇ ਆਪ ਲਈ ਕਬੱਡੀ ਲਈ ਵਾਰ ਗਿਆ ਆਪਣਾ ਸਾਰਾ ਕੁਛ ਹੀ, ਅਤੇ ਉਹ ਭਲਵਾਨ ਦੀ ਯਾਦ ਵਿੱਚ ਜੋ ਅਸੀਂ ਕਰਦੇ ਹਾਂ, ਉਹਦੇ ਲਈ ਸਾਡਾ ਸਾਥ ਦਿਓ। ਸਾਡੀ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਆਪਸੀ ਮਤਭੇਦ ਭੁਲਾਓ ਅਤੇ ਸਾਡੀ ਫੈਡਰੇਸ਼ਨ ਦਾ ਸਾਥ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਤੇ ਜਨਵਰੀ ਮਹੀਨੇ ਦੇ ਵਿੱਚ ਜੋ ਸੰਦੀਪ ਬਾਈ ਦੀ ਮੇਜਰ ਲੀਗ ਆ, ਉਹ ਸੀਜ਼ਨ ਸਟਾਰਟ ਹੋਣ ਜਾ ਰਿਹਾ ਤੇ ਮੈਂ ਵੀ ਖੇਡੂ ਸਾਰੇ ਮੈਚ ਤੇ ਹੋਰ ਵੀ ਜਿਹੜੇ ਪਲੇਅਰ ਬਾਹਰ ਖੇਡਣ ਗਏ ਹੋਏ ਤੇ ਸਾਰਾ ਸੀਜ਼ਨ ਸਮਾਪਤ ਕਰਕੇ ਇਸ ਸਾਲ ਪਹੁੰਚ ਰਹੇ ਹਨ ਸਾਰੇ ਨਾਮੀ ਪਲੇਅਰ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਰੇ ਮੇਜਰ ਲੀਗ ਦੇ ਸਾਥ ਦਿਓ ਤੇ ਦੇਖਿਓ, ਇਸ ਸਾਲ ਅੱਗੇ ਨਾਲੋਂ ਵੀ ਤਕੜੇ ਮੈਚ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੱਡੀ ਸ਼ਹੀਦ ਸੰਦੀਪ ਨੰਗਲ ਅੰਬੀਆਂ ਦੀ ਅਗਵਾਈ ਵਾਲੀ ਖੇਡ ਸੰਸਥਾ ਮੇਜਰ ਲੀਗ ਆਪਣਾ ਖੇਡ ਸੀਜ਼ਨ ਦੋ ਹਜ਼ਾਰ ਪੱਚੀ ਲੈ ਕੇ ਜਨਵਰੀ ਤੋਂ ਮੈਚਾਂ ਦੀ ਸਟਾਰਟਿੰਗ ਹੋ ਰਹੀ ਹੈ ਤੇ ਸੰਦੀਪ ਬਾਈ ਦੀ ਵਰਸ਼ੀ ਤੇ ਚੌਦਾਂ ਮਾਰਚ ਨੂੰ ਜਿਹੜਾ ਸਮਾਪਤੀ ਸਮਾਗਮ ਮੇਜਰ ਲੀਗ ਦਾ ਹੋਵੇਗਾ। ਤੇ ਇਸ ਸਾਲ ਸਾਰੀਆਂ ਜਿੰਨੀਆਂ ਵੀ ਟੀਮਾਂ ਵਾ ਮੇਜਰ ਲੀਗ ਦੇ ਵਿੱਚ, ਪਿਛਲੇ ਸਾਲ ਵੀ ਤੇ ਕੁਝ ਨਵੀਆਂ ਟੀਮਾਂ ਵੀ ਜਿਹੜੀਆਂ ਐਂਟਰ ਹੋਈਆਂ, ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਦੱਸ ਦਿੱਤੀਆਂ ਜਾਣਗੀਆਂ, ਤੁਸੀਂ ਖੇਡਦੀਆਂ ਦੇਖੋਗੇ। ਤੇ ਬਹੁਤ ਵਧੀਆ ਸਾਰੇ ਪਲੇਅਰ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਬਾਹਰ ਸੀਗੇ, ਨਹੀਂ ਇੰਡੀਆ ਪਹੁੰਚ ਸਕੇ, ਉਹ ਵੀ ਪਲੇਅਰ ਇਸ ਸਾਲ ਮੇਜਰ ਲੀਗ ਦੀਆਂ ਟੀਮਾਂ ਦੇ ਵਿੱਚ ਖੇਡਦੇ ਨਜ਼ਰ ਆਉਣਗੇ। ਮੇਜਰ ਲੀਗ ਕਬੱਡੀ ਫੈਡਰੇਸ਼ਨ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਟੀਮਾਂ ਇਹਦੇ ਵਿੱਚ ਜੋ ਖੇਡ ਰਹੀਆਂ ਨੇ ਇਸ ਟਾਈਮ ਚੌਦਾਂ ਤੋਂ ਪੰਦਰਾਂ ਟੀਮਾਂ ਦੇ ਜਿਹੜੇ ਪ੍ਰਮੋਟਰ ਆ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਆ। ਜਿਹੜੀਆਂ ਕਲੱਬਾਂ ਮੇਜਰ ਲੀਗ ਦੇ ਕੱਪ ਕਰਵਾਉਂਦੀਆਂ ਨੇ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ। ਜਿੰਨੇ ਜੋ ਵੀ ਕਬੱਡੀ ਨੂੰ ਪਿਆਰ ਕਰਨ ਵਾਲਾ, ਉਹਦੇ ਸਾਰੇ ਇੱਕ ਦੇ ਸਹਿਯੋਗ ਦੇ ਨਾਲ ਇਹ ਚੱਲਦੀ ਆ। ਸੰਦੀਪ ਨੰਗਲ ਅੰਬੀਆਂ ਦੀ ਹਮੇਸ਼ਾ ਜਿਹੜੀ ਇਹ ਸੋਚ ਸੀਗੀ ਵੀ ਮੈਂ ਕਬੱਡੀ ਨੂੰ ਅੱਗੇ ਲੈ ਕੇ ਜਾਣਾ, ਇਹ ਸਾਡੇ ਸਾਰੇ ਭਰਾ ਉਹਨਾਂ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਾਰੀਆਂ ਟੀਮਾਂ ਦੇ ਪਲੇਅਰ, ਸਾਰੀਆਂ ਟੀਮਾਂ ਦੇ ਔਰਗੇਨਾਈਜ਼ਰ ਅਤੇ ਸਾਰੀਆਂ ਟੀਮਾਂ ਦੇ ਪ੍ਰਮੋਟਰ ਜਿਹੜੇ, ਉਹ ਸਾਰਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਸਾਥ ਦੇ ਰਹੇ ਹਾਂ ਅਤੇ ਸਾਡੀ ਅੱਗੇ ਤੋਂ ਵੀ ਆਸ ਆ ਵੀ ਉਹ ਸਾਡਾ ਇੱਦਾਂ ਹੀ ਸਾਥ ਦਿੰਦੇ ਰਹਿਣਗੇ। ਜਿਹੜੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਕਿਸੇ ਇੱਕ ਪ੍ਰਮੋਟਰ ਦੀ ਜਾਂ ਇੱਕ ਔਰਗੇਨਾਈਜ਼ਰ ਦੀ ਨਹੀਂ, ਇਹ ਸਾਰੀ ਕਬੱਡੀ ਦੀ ਆ, ਕਿਉਂਕਿ ਸੰਦੀਪ ਸਾਰੀ ਕਬੱਡੀ ਦਾ ਸੀ। ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਚੱਲ ਰਹੀ ਹੈ। ਮੈਂ ਸਾਰੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਵੀ ਦਿਲ ਖੋਲ੍ਹ ਕੇ ਆਪਾਂ ਸੰਦੀਪ ਨੰਗਲ ਅੰਬੀਆਂ ਦੀ ਸੋਚ ਨੂੰ ਅੱਗੇ ਵਧਾਉਣ ਦੇ ਲਈ, ਕਬੱਡੀ ਨੂੰ ਅੱਗੇ ਵਧਾਉਣ ਦੇ ਲਈ ਸਾਰੇ ਵੀਰ ਜਿਹੜੇ ਆ ਉਹ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਸਾਥ ਦੇਣ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਸਾਰੇ ਹੀ ਨੁਮਾਇੰਦੇ ਹਰ ਟਾਈਮ ਕਬੱਡੀ ਨੂੰ ਅੱਗੇ ਲਿਜਾਣ ਦੇ ਲਈ ਹਰ ਸਾਲ ਕੁਝ ਨਵਾਂ ਸੋਚਦੇ ਆ। ਇਸ ਸਾਲ ਵੀ ਸਾਰੇ ਬਹੁਤ ਮਿਹਨਤ ਕਰ ਰਹੇ ਆ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਇੱਥੇ ਪਹੁੰਚਣ 'ਤੇ ਅਤੇ ਸਾਰਿਆਂ ਵੱਲੋਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਸਾਲ ਵੱਧ ਤੋਂ ਵੱਧ ਜਿਹੜਾ ਸਹਿਯੋਗ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।